ਪਰ ਗੱਲ ਇਹ ਹੈ ਕਿ ਉਹ ਜਿਹੜਾ ਮਰੀਜ਼ ਹੈ, ਉਸ ਨੂੰ ਉਹ ਹਾਰਟ ਅਟੈਕ ਆਉਣ ਤੋਂ ਪਹਿਲਾਂ 6 ਤੋਂ 7 ਮਹੀਨੇ ਪਹਿਲਾਂ ਕੁਛ ਨਾ ਕੁਛ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹੜਾ ਉਹ ਇਗਨੋਰ ਕਰਦਾ ਹੈ। ਪਿਛਲੇ 6 ਮਹੀਨਿਆਂ ਦੇ ਵਿੱਚ ਤੁਸੀਂ ਹੁਣ ਤੁਹਾਡਾ ਸਾਹ ਫੁੱਲਣ ਲੱਗ ਗਿਆ ਹੈ ਤੇ ਤੁਸੀਂ ਐਕਸਰਸਾਈਜ਼ ਨਹੀਂ ਕਰ ਪਾਉਂਦੇ, ਉਸ ਤੋਂ ਪਤਾ ਲੱਗਦਾ ਹੈ ਵੀ ਕੋਈ ਨਾ ਕੋਈ ਸਿੰਪਟਮ ਤੁਹਾਨੂੰ ਆ ਰਿਹਾ ਹੈ, ਜਿਹੜਾ ਕਿ ਐਜ਼ ਅ ਇੰਡੀਕੇਸ਼ਨ ਦੇ ਰਿਹਾ ਹੈ ਵੀ ਅੱਗੇ ਤੁਹਾਨੂੰ ਹਾਰਟ ਅਟੈਕ ਆ ਸਕਦਾ। ਕਿ ਤੁਸੀਂ ਪੌੜੀਆਂ ਚੜ੍ਹੋ ਪੰਜ ਵਾਰ। ਜੇ ਤੁਸੀਂ ਪੰਜ ਵਾਰ ਪੌੜੀਆਂ ਉੱਪਰ ਥੱਲੇ ਚੜ੍ਹਦੇ ਹੋ, ਤਾਂ ਜੇ ਤਾਂ ਤੁਹਾਡਾ ਸਾਹ ਫੁੱਲਦਾ ਹੈ, ਜਿਹੜਾ ਪਹਿਲਾਂ ਨਹੀਂ ਫੁੱਲਦਾ ਸੀ, ਤਾਂ ਉਸ ਨੂੰ ਤੁਸੀਂ ਸੀਰੀਅਸ ਲਓ। ਪਰ ਗੱਲ ਇਹ ਹੈ ਕਿ ਉਹ ਜਿਹੜਾ ਮਰੀਜ਼ ਹੈ, ਉਸ ਨੂੰ ਉਹ ਹਾਰਟ ਅਟੈਕ ਆਉਣ ਤੋਂ ਪਹਿਲਾਂ 6 ਤੋਂ 7 ਮਹੀਨੇ ਪਹਿਲਾਂ ਕੁਛ ਨਾ ਕੁਛ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹੜਾ ਉਹ ਇਗਨੋਰ ਕਰਦਾ ਹੈ। ਉਹ ਐਜ਼ ਐਗਜ਼ਾਮਪਲ, ਅਗਰ ਤੁਸੀਂ 1 ਕਿਲੋਮੀਟਰ ਸੈਰ ਕਰ ਪਾਉਂਦੇ ਹੋ ਤੇ ਪਿਛਲੇ 6 ਮਹੀਨਿਆਂ ਦੇ ਵਿੱਚ ਤੁਸੀਂ ਹੁਣ ਤੁਹਾਡਾ ਸਾਹ ਫੁੱਲਣ ਲੱਗ ਗਿਆ ਹੈ ਤੇ ਤੁਸੀਂ ਐਕਸਰਸਾਈਜ਼ ਨਹੀਂ ਕਰ ਪਾਉਂਦੇ, ਉਸ ਤੋਂ ਪਤਾ ਲੱਗਦਾ ਹੈ ਵੀ ਕੋਈ ਨਾ ਕੋਈ ਸਿੰਪਟਮ ਤੁਹਾਨੂੰ ਆ ਰਿਹਾ ਹੈ, ਜਿਹੜਾ ਕਿ ਐਜ਼ ਅ ਇੰਡੀਕੇਸ਼ਨ ਦੇ ਰਿਹਾ ਹੈ ਵੀ ਅੱਗੇ ਤੁਹਾਨੂੰ ਹਾਰਟ ਅਟੈਕ ਆ ਸਕਦਾ। ਸਾਨੂੰ ਜਾਗਰੂਕਤਾ ਇਸ ਚੀਜ਼ ਦੀ ਲੋੜ ਹੈ ਕਿ ਅਸੀਂ ਆਪਣੇ ਸਰੀਰ ਦੇ ਉੱਤੇ ਸੀਰੀਅਸ ਹੋਈਏ। ਜੇ ਸਾਨੂੰ ਸਾਡਾ ਸਰੀਰ ਕਹਿੰਦਾ ਹੈ, ਸਾਡੀ ਆਤਮਾ ਕਹਿੰਦੀ ਹੈ ਵੀ ਕੁਛ ਸਹੀ ਨਹੀਂ ਹੈ, ਤਾਂ ਸਾਨੂੰ ਅੱਗੇ ਉਸ ਨੂੰ ਇਨਵੈਸਟੀਗੇਟ ਕਰਨਾ ਜ਼ਰੂਰੀ ਹੈ। ਇਸੇ ਤਰੀਕੇ ਦੇ ਨਾਲ ਮੈਂ ਆਮ ਤੌਰ 'ਤੇ ਹੀ as a screening test use ਕਰਦਾ ਹਾਂ ਕਿ ਲੋਕ ਜਿਹੜੇ ਮੇਰੇ ਕੋਲ ਆਉਂਦੇ ਨੇ ਵੀ ਕੀ ਸਾਨੂੰ ਕੋਈ ਪ੍ਰੋਬਲਮ ਹੈ ਕਿ ਨਹੀਂ, ਤਾਂ ਮੈਂ ਉਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਪੌੜੀਆਂ ਚੜ੍ਹੋ ਪੰਜ ਵਾਰ। ਜੇ ਤੁਸੀਂ ਪੰਜ ਵਾਰ ਪੌੜੀਆਂ ਉੱਪਰ ਥੱਲੇ ਚੜ੍ਹਦੇ ਹੋ, ਤਾਂ ਜੇ ਤਾਂ ਤੁਹਾਡਾ ਸਾਹ ਫੁੱਲਦਾ ਹੈ, ਜਿਹੜਾ ਪਹਿਲਾਂ ਨਹੀਂ ਫੁੱਲਦਾ ਸੀ, ਤਾਂ ਉਸ ਨੂੰ ਤੁਸੀਂ ਸੀਰੀਅਸ ਲਓ ਤੇ ਉਸ ਨੂੰ ਥੋੜ੍ਹਾ ਇਨਵੈਸਟੀਗੇਟ ਕਰਾਓ, ਬਲੱਡ ਪ੍ਰੈਸ਼ਰ ਚੈੱਕ ਕਰਾਓ, ਬਲੱਡ ਟੈਸਟ ਕਰਾਓ ਤੇ ਅੱਗੇ ਦੇਖਦੇ ਹਾਂ ਆਪਾਂ ਕੀ ਹੋ ਸਕਦਾ ਹੈ। ਜੇ ਉਹ ਪੰਜ ਵਾਰ ਪੌੜੀਆਂ ਚੜ੍ਹਨੇ ਤੇ ਬੰਦੇ ਦੀ ਛਾਤੀ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਉਹ ਤਾਂ ਓਬਵੀਅਸ ਹੈਗਾ ਵੀ ਉਸ ਬੰਦੇ ਨੂੰ 6 ਮਹੀਨੇ ਦੇ ਵਿੱਚ ਹਾਰਟ ਅਟੈਕ ਆ ਹੀ ਸਕਦਾ ਹੈ। ਇਸ ਲਈ ਉਸ ਬੰਦੇ ਨੂੰ ਅਗਰੈਸਿਵਲੀ ਟਰੀਟ ਕਰਨਾ ਦਵਾਈਆਂ ਦੇ ਨਾਲ ਜ਼ਰੂਰੀ ਹੈ, ਤਾਂ ਕਿ ਉਸ ਨੂੰ ਹਾਰਟ ਅਟੈਕ ਨਾ ਆਵੇ, ਹੈ ਨਾ। ਤੇ ਤੀਜੀ ਕੈਟਾਗਰੀ ਹੋ ਜਾਂਦੀ ਹੈ ਵੀ ਉੱਪਰ ਪੌੜੀਆਂ ਪੰਜ ਵਾਰ ਚੜ੍ਹਿਆ, ਬਟ ਉਹਨੂੰ ਸਾਹ ਨਾ ਫੁੱਲਿਆ, ਨਾ ਛਾਤੀ 'ਚ ਦਰਦ ਹੋਇਆ, ਬਟ ਉਹਦੀ ਇਕੱਲੀ ਲੱਤਾਂ 'ਚ ਦਰਦ ਹੋਇਆ। ਇਸ ਦਾ ਮਤਲਬ ਉਹਨੂੰ ਫਿਜ਼ੀਕਲ ਫਿਟਨੈਸ ਦੀ ਹੋਰ ਲੋੜ ਹੈ। ਫਿਜ਼ੀਕਲ ਫਿਟਨੈਸ ਤੁਸੀਂ ਕੰਟੀਨਿਊ ਕਰ ਸਕਦੇ ਹੋ। ਇਸ ਲਈ ਬਹੁਤ ਸਾਰੀ ਚੀਜ਼ਾਂ ਅਸੀਂ ਹੋਣ ਤੋਂ ਪਹਿਲਾਂ ਪਤਾ ਕਰ ਸਕਦੇ ਹਾਂ। ਸਾਨੂੰ ਵਾਰਨਿੰਗ ਸਾਈਨਸ ਆਉਂਦੇ ਨੇ, ਸਾਡੀ ਆਤਮਾ ਜ਼ਰੂਰ ਕਹਿੰਦੀ ਹੈ ਵੀ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਅਸੀਂ ਇਗਨੋਰ ਕਰਦੇ ਹਾਂ, ਅਸੀਂ ਉਹ ਇਗਨੋਰ ਕਰਦੇ ਹਾਂ, ਸਾਨੂੰ ਤਾਂ ਹਾਰਟ ਅਟੈਕ ਆਉਂਦੇ ਨੇ। ਪਰ ਗੱਲ ਇਹ ਹੈ ਕਿ ਉਹ ਜਿਹੜਾ ਮਰੀਜ਼ ਹੈ, ਉਸ ਨੂੰ ਉਹ ਹਾਰਟ ਅਟੈਕ ਆਉਣ ਤੋਂ ਪਹਿਲਾਂ 6 ਤੋਂ 7 ਮਹੀਨੇ ਪਹਿਲਾਂ ਕੁਛ ਨਾ ਕੁਛ ਸਿੰਪਟਮ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿਹੜਾ ਉਹ ਇਗਨੋਰ ਕਰਦਾ ਹੈ। ਉਹ ਐਜ਼ ਐਗਜ਼ਾਮਪਲ, ਅਗਰ ਤੁਸੀਂ 1 ਕਿਲੋਮੀਟਰ ਸੈਰ ਕਰ ਪਾਉਂਦੇ ਹੋ ਤੇ ਪਿਛਲੇ 6 ਮਹੀਨਿਆਂ ਦੇ ਵਿੱਚ ਤੁਸੀਂ ਹੁਣ ਤੁਹਾਡਾ ਸਾਹ ਫੁੱਲਣ ਲੱਗ ਗਿਆ ਹੈ ਤੇ ਤੁਸੀਂ ਐਕਸਰਸਾਈਜ਼ ਨਹੀਂ ਕਰ ਪਾਉਂਦੇ, ਉਸ ਤੋਂ ਪਤਾ ਲੱਗਦਾ ਹੈ ਵੀ ਕੋਈ ਨਾ ਕੋਈ ਸਿੰਪਟਮ ਤੁਹਾਨੂੰ ਆ ਰਿਹਾ ਹੈ, ਜਿਹੜਾ ਕਿ ਐਜ਼ ਅ ਇੰਡੀਕੇਸ਼ਨ ਦੇ ਰਿਹਾ ਹੈ ਵੀ ਅੱਗੇ ਤੁਹਾਨੂੰ ਹਾਰਟ ਅਟੈਕ ਆ ਸਕਦਾ।
ਸਾਨੂੰ ਜਾਗਰੂਕਤਾ ਇਸ ਚੀਜ਼ ਦੀ ਲੋੜ ਹੈ ਕਿ ਅਸੀਂ ਆਪਣੇ ਸਰੀਰ ਦੇ ਉੱਤੇ ਸੀਰੀਅਸ ਹੋਈਏ। ਜੇ ਸਾਨੂੰ ਸਾਡਾ ਸਰੀਰ ਕਹਿੰਦਾ ਹੈ, ਸਾਡੀ ਆਤਮਾ ਕਹਿੰਦੀ ਹੈ ਵੀ ਕੁਝ ਸਹੀ ਨਹੀਂ ਹੈ, ਤਾਂ ਸਾਨੂੰ ਅੱਗੇ ਉਸ ਨੂੰ ਇਨਵੈਸਟੀਗੇਟ ਕਰਨਾ ਜ਼ਰੂਰੀ ਹੈ। ਇਸੇ ਤਰੀਕੇ ਦੇ ਨਾਲ ਮੈਂ ਆਮ ਤੌਰ ਤੇ ਹੀ as a screening test use ਕਰਦਾ ਹਾਂ ਕਿ ਲੋਕ ਜਿਹੜੇ ਮੇਰੇ ਕੋਲ ਆਉਂਦੇ ਨੇ ਵੀ ਕੀ ਸਾਨੂੰ ਕੋਈ ਪ੍ਰੋਬਲਮ ਹੈ ਕਿ ਨਹੀਂ, ਤਾਂ ਮੈਂ ਉਹਨਾਂ ਨੂੰ ਕਹਿਣਾ ਹੈ ਕਿ ਤੁਸੀਂ ਪੌੜੀਆਂ ਚੜ੍ਹੋ ਪੰਜ ਵਾਰ। ਜੇ ਤੁਸੀਂ ਪੰਜ ਵਾਰ ਪੌੜੀਆਂ ਉੱਪਰ ਥੱਲੇ ਚੜ੍ਹਦੇ ਹੋ, ਤਾਂ ਜੇ ਤਾਂ ਤੁਹਾਡਾ ਸਾਹ ਫੁੱਲਦਾ ਹੈ ਜਿਹੜਾ ਪਹਿਲਾਂ ਨਹੀਂ ਫੁੱਲਦਾ ਸੀ, ਤਾਂ ਉਸ ਨੂੰ ਤੁਸੀਂ ਸੀਰੀਅਸ ਲਓ ਤੇ ਉਸ ਨੂੰ ਥੋੜ੍ਹਾ ਇਨਵੈਸਟੀਗੇਟ ਕਰਾਓ, ਬਲੱਡ ਪ੍ਰੈਸ਼ਰ ਚੈੱਕ ਕਰਾਓ, ਬਲੱਡ ਟੈਸਟ ਕਰਾਓ ਤੇ ਅੱਗੇ ਦੇਖਦੇ ਹਾਂ ਆਪਾਂ ਕੀ ਹੋ ਸਕਦਾ ਹੈ। ਜੇ ਉਹ ਪੰਜ ਵਾਰ ਪੌੜੀਆਂ ਚੜ੍ਹਨੇ ਤੇ ਬੰਦੇ ਦੀ ਛਾਤੀ ਦੇ ਵਿੱਚ ਦਰਦ ਹੋਣ ਲੱਗ ਜਾਂਦਾ ਹੈ, ਉਹ ਤਾਂ ਓਬਵੀਅਸ ਹੈਗਾ ਵੀ ਉਸ ਬੰਦੇ ਨੂੰ 6 ਮਹੀਨੇ ਦੇ ਵਿੱਚ ਹਾਰਟ ਅਟੈਕ ਆ ਹੀ ਸਕਦਾ ਹੈ। ਇਸ ਲਈ ਉਸ ਬੰਦੇ ਨੂੰ ਅਗਰੈਸਿਵਲੀ ਟਰੀਟ ਕਰਨਾ ਦਵਾਈਆਂ ਦੇ ਨਾਲ ਜ਼ਰੂਰੀ ਹੈ ਤਾਂ ਕਿ ਉਸ ਨੂੰ ਹਾਰਟ ਅਟੈਕ ਨਾ ਆਵੇ, ਹੈ ਨਾ? ਤੇ ਤੀਜੀ ਕੈਟਾਗਰੀ ਹੋ ਜਾਂਦੀ ਹੈ ਵੀ ਉੱਪਰ ਪੌੜੀਆਂ ਪੰਜ ਵਾਰ ਚੜ੍ਹਿਆ, ਬਟ ਉਹਨੂੰ ਸਾਹ ਨਾ ਫੁੱਲਿਆ, ਨਾ ਛਾਤੀ 'ਚ ਦਰਦ ਹੋਇਆ, ਬਟ ਉਹਦੇ ਇਕੱਲੀ ਲੱਤਾਂ 'ਚ ਦਰਦ ਹੋਇਆ। ਇਸ ਦਾ ਮਤਲਬ ਉਹਨੂੰ ਫਿਜ਼ੀਕਲ ਫਿਟਨੈਸ ਦੀ ਹੋਰ ਲੋੜ ਹੈ। ਫਿਜ਼ੀਕਲ ਫਿਟਨੈਸ ਤੁਸੀਂ ਕੰਟੀਨਿਊ ਕਰ ਸਕਦੇ ਹੋ। ਇਸ ਲਈ ਬਹੁਤ ਸਾਰੀ ਚੀਜ਼ਾਂ ਅਸੀਂ ਹੋਣ ਤੋਂ ਪਹਿਲਾਂ ਪਤਾ ਕਰ ਸਕਦੇ ਹਾਂ। ਸਾਨੂੰ ਵਾਰਨਿੰਗ ਸਾਈਨਸ ਆਉਂਦੇ ਨੇ, ਸਾਡੀ ਆਤਮਾ ਜ਼ਰੂਰ ਕਹਿੰਦੀ ਹੈ ਵੀ ਸਾਨੂੰ ਕੋਈ ਪ੍ਰੋਬਲਮ ਆ ਰਹੀ ਹੈ, ਅਸੀਂ ਇਗਨੋਰ ਕਰਦੇ ਹਾਂ। ਅਸੀਂ ਉਹ ਇਗਨੋਰ ਕਰਦੇ ਹਾਂ, ਸਾਨੂੰ ਤਾਂ ਹਾਰਟ ਅਟੈਕ ਆਉਂਦੇ ਨੇ।